ਪਤਾ ਹੈ ਹਮੇਸ਼ਾ ਸ਼ਬਦ ਔਰ ਸੁਰਤ ਦੇ ਮੇਲ ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਸ਼ਬਦ ਜਿੱਥੋਂ ਨਿਕਲਦਾ ਹੈ ਨਾ, ਸੁਰਤ ਦੇ ਵਿੱਚ ਉਸ ਤਰ੍ਹਾਂ ਦੀ ਤਸਵੀਰ ਬਣ ਜਾਂਦੀ ਹੈ। ਜਿਵੇਂ ਜੇ ਕੋਈ ਬੋਲ ਪਿਤਾ ਨੇ ਕਹੇ ਆ ਨਾ, ਤਾਂ ਉਹ ਤਸਵੀਰ ਵੀ ਪਿਤਾ ਦੀ ਬਣ ਜਾਂਦੀ ਕਿ ਇਹ ਸ਼ਬਦ, ਇਹ ਬੋਲ ਮੇਰੇ ਪਿਤਾ ਨੇ ਕਹੇ ਆ। ਜੇ ਮਾਂ ਨੇ ਕਹੇ ਆ ਜਾਂ ਬੱਚੇ ਨੇ ਕਹੇ ਆ ਜਾਂ ਪਤੀ ਨੇ ਜਾਂ ਪਤਨੀ ਨੇ, ਜੋ ਸ਼ਬਦ ਉਹਨਾਂ ਨੇ ਬੋਲੇ ਆ ਨਾ, ਉਹੋ ਜਿਹੀ ਤਸਵੀਰ ਸੁਰਤ ਦੇ ਵਿੱਚ ਬਣ ਜਾਂਦੀ ਹੈ ਵੀ ਇਹ ਉਹਨਾਂ ਦੇ ਸ਼ਬਦ ਆ, ਉਹਨਾਂ ਦੇ ਬੋਲ ਆ। ਇਸੇ ਤਰ੍ਹਾਂ ਜੇ ਸ਼ਬਦ ਕਾਮ ਵਿੱਚੋਂ ਆਇਆ ਹੈ, ਕ੍ਰੋਧ ਵਿੱਚੋਂ ਆਇਆ ਹੈ, ਲੋਭ ਵਿੱਚੋਂ ਆਇਆ ਹੈ, ਤੇ ਸੁਰਤ ਵੀ ਉਹੋ ਜਿਹੀ ਹੋ ਜਾਂਦੀ ਆ। ਤੇ ਜੇ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਆਇਆ ਹੈ, ਤੇ ਫਿਰ ਸੁਰਤ ਦੇ ਵਿੱਚ ਤਸਵੀਰ ਵੀ ਉਹੋ ਜਿਹੀ ਬਣਦੀ ਆ। ਸੋ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸ਼ਬਦ ਤੇ ਸੁਰਤ ਦਾ ਜਿਹੜਾ ਮੇਲ ਆ, ਉਹ ਇੰਨਾ ਗੂੜ੍ਹਾ ਹੈ। ਸੋ ਕੋਸ਼ਿਸ਼ ਕਰੀਏ ਕਿ ਸ਼ਬਦ ਹਮੇਸ਼ਾ ਚੰਗੇ ਬੋਲੇ ਜਾਣ, ਸ਼ਬਦ ਉਹ ਬੋਲੇ ਜਾਣ ਜਿਹੜੇ ਸ਼ੁਭ ਗੁਣਾਂ ਵਾਲੇ ਨੇ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਆਏ ਆ, ਤਾਂ ਕਿ ਜਿਹੜੀ ਸੁਰਤ ਦਾ ਜਿਹੜਾ ਮੇਲ ਆ, ਸੁਰਤ ਦਾ ਟਿਕਾਅ ਹੈ, ਉਹ ਵੀ ਉੱਥੇ ਹੀ ਜੁੜੇ, ਉਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੇ।